ਨਾਦਰ ਸ਼ਾਹ ਆਇਆ ਤਾਂ ਦਿੱਲੀ ਨੂੰ ਲੁੱਟਣ ਸੀ, ਪਰ ਉਹ ਕਿਵੇਂ ਸਿੱਖਾਂ ਦੇ ਖੂਨ ਦਾ ਪਿਆਸਾ ਬਣ ਗਿਆ, ਪਰ ਫਿਰ ਵੀ ਵਿਗਾੜ ਉਹਨਾਂ ਦਾ ਕੁਝ ਨਹੀਂ ਸਕਿਆ। ਕਿਵੇਂ ਮੁੱਠੀ ਭਰ ਸਿੱਖਾਂ ਨੇ ਈਰਾਨ ਦੇ ਐਡੇ ਵੱਡੇ ਬਾਦਸ਼ਾਹ ਨੂੰ ਹਰਾਇਆ ਤੇ ਕੀ ਹੈ ਸਿੱਖਾਂ ਦੇ ਬਾਰਾਂ ਵੱਜਣ ਦੇ ਪਿੱਛੇ ਕਹਾਣੀ? ਕਹਿੰਦੇ ਸਿੰਘ ਤਾਂ ਲੁਟੇਰਿਆਂ ਨੂੰ ਵੀ ਲੁੱਟ ਲੈਂਦੇ ਨੇ, ਕਦੇ ਨਾਦਰ ਸ਼ਾਹ ਕੇ ਲਾਣੇ ਨੂੰ ਪੁੱਛਿਓ ਜਾ ਕੇ। ਨਾਦਰ ਸ਼ਾਹ ਦੇ ਬਾਰੇ ਲਗਭਗ ਸਾਰੇ ਹੀ ਜਾਣਦੇ ਹੋਣਗੇ, ਪਰ ਅੱਜ ਆਪਾਂ ਗੱਲ ਕਰਦੇ ਹਾਂ ਥੋੜੀ ਜਿਹੀ ਡਿਟੇਲ ਦੇ ਵਿੱਚ। ਨਾਦਰ ਸ਼ਾਹ ਸੋਲਾਂ ਸੌ ਅਠਾਸੀ ਦੇ ਵਿੱਚ ਜਨਮਿਆ ਤੇ ਈਰਾਨ ਦਾ ਬਹੁਤ ਪਾਵਰਫੁੱਲ ਤੇ ਵੱਡਾ ਜਿਹੜਾ ਸੀਗਾ ਬਾਦਸ਼ਾਹ ਸੀ ਉਹ। ਜਿਵੇਂ ਜਿਵੇਂ ਵੱਡਾ ਹੁੰਦਾ ਗਿਆ, ਉਵੇਂ ਉਵੇਂ ਉਹਦੀ ਪਾਵਰ ਵੱਧਦੀ ਗਈ ਤੇ ਛੋਟੀ ਹੀ ਉਮਰ ਦੇ ਵਿੱਚ ਸਾਰੀ ਫੌਜ ਦੀ ਕਮਾਨ ਉਹਨੇ ਸਾਂਭ ਲਈ ਸੀਗੀ। ਈਰਾਨ ਦੀ ਸਲਤਨਤ ਤੇ ਸਾਰਾ ਕੰਟਰੋਲ ਨਾਦਰ ਸ਼ਾਹ ਦਾ ਸੀ। ਸਤਾਰਾਂ ਸੌ ਉਨਤਾਲੀ ਦੇ ਵਿੱਚ ਨਾਦਰ ਸ਼ਾਹ ਦਿੱਲੀ ਦੇ ਵਿੱਚ ਆਉਂਦਾ ਹੈ ਤੇ ਇਸ ਸਮੇਂ ਦਿੱਲੀ ਦੇ ਵਿੱਚ ਰਾਜ ਸੀਗਾ ਮੁਹੰਮਦ ਸ਼ਾਹ ਰੰਗੀਲਾ ਦਾ। ਰੰਗੀਲਾ ਨਾਮ ਉਹਦਾ ਤਾਂ ਕਰਕੇ ਪਿਆ ਕਿਉਂਕਿ ਉਹ ਥੋੜਾ ਜਿਹਾ ਅਯਾਸ਼ ਕਿਸਮ ਦਾ ਬੰਦਾ ਸੀ ਤੇ ਨਾਦਰ ਸ਼ਾਹ ਹੈਗਾ ਸੀ ਯੋਧਾ। ਉਹਨੂੰ ਪਤਾ ਸੀ ਵੀ ਇਹੋ ਜਿਹੇ ਕਿਸਮ ਦੇ ਬੰਦੇ ਨੂੰ ਹਰਾਉਣਾ ਕੋਈ ਵੱਡੀ ਗੱਲ ਨਹੀਂ, ਤੇ ਹੋਇਆ ਵੀ ਉਸੇ ਤਰ੍ਹਾਂ ਹੀ। ਮੁਹੰਮਦ ਸ਼ਾਹ ਰੰਗੀਲਾ ਨੂੰ ਹਰਾ ਕੇ ਨਾਦਰ ਸ਼ਾਹ ਜਦੋਂ ਦਿੱਲੀ ਦੇ ਤਖਤ ਤੇ ਬੈਠਣ ਜਾ ਰਿਹਾ ਸੀ ਤਾਂ ਭੀੜ ਵਿੱਚੋਂ ਕਿਸੇ ਨੇ ਨਾਦਰ ਸ਼ਾਹ ਦੇ ਉੱਤੇ ਗੋਲੀ ਚਲਾ ਦਿੱਤੀ ਤੇ ਗੁੱਸੇ ਦੇ ਵਿੱਚ ਆ ਕੇ ਨਾਦਰ ਸ਼ਾਹ ਆਮ ਜਨਤਾ ਦੇ ਉੱਤੇ ਜ਼ੁਲਮ ਕਰਨ ਲੱਗ ਪਿਆ। ਬਹੁਤ ਮਿੰਨਤਾਂ ਤਰਲੇ ਕੀਤੇ ਗਏ ਵੀ ਜਿਹੜੀ ਆਮ ਜਨਤਾ ਦੇ ਉੱਤੇ ਜ਼ੁਲਮ ਨਾ ਹੋਵੇ, ਤੇ ਇਸ ਦੇ ਬਦਲੇ ਹੀ ਨਾਦਰ ਸ਼ਾਹ ਨੇ ਆਪਣੀਆਂ ਕੁਝ ਸ਼ਰਤਾਂ ਰੱਖੀਆਂ ਤੇ ਕਿਹਾ, ਜੇ ਇਹਨਾਂ ਸ਼ਰਤਾਂ ਨੂੰ ਮੰਨ ਲਿਆ ਜਾਂਦਾ ਤਾਂ ਮੈਂ ਦਿੱਲੀ ਛੱਡ ਕੇ ਚਲਾ ਜਾਊਂਗਾ। ਬਾਬਾ ਪ੍ਰੇਮ ਸਿੰਘ ਹੋਤੀ ਜੀ ਦੀ ਕਿਤਾਬ nawab ਕਪੂਰ ਸਿੰਘ ਦੇ ਅਨੁਸਾਰ ਇਹ ਸ਼ਰਤਾਂ ਕੀ ਸੀ? ਪੰਦਰਾਂ ਕਰੋੜ ਰੁਪਏ ਨਗਦ, ਸੱਤਰ ਕਰੋੜ ਦੇ ਹੀਰੇ, ਇੱਕ ਹਜ਼ਾਰ ਹਾਥੀ, ਸੱਤ ਹਜ਼ਾਰ ਘੋੜੇ, ਦਸ ਹਜ਼ਾਰ ਔਰਤਾਂ ਤੇ ਬਾਈ ਸੌ ਕੁਆਰੀਆਂ ਕੁੜੀਆਂ। ਹੁਣ ਇਹ ਸ਼ਰਤਾਂ ਪੂਰੀਆਂ ਕੀਤੀਆਂ ਗਈਆਂ ਤੇ ਨਾਦਰ ਸ਼ਾਹ ਆਪਣੇ ਵਾਅਦੇ ਮੁਤਾਬਕ ਸਾਰਾ ਕੁਝ ਲੈ ਕੇ ਵਾਪਸ ਪਰਤ ਰਿਹਾ ਸੀ ਤੇ ਉਧਰ nawab ਕਪੂਰ ਸਿੰਘ ਹੋਰਾਂ ਨੂੰ ਇਸ ਗੱਲ ਦੀ ਭਿਣਕ ਲੱਗੀ ਤੇ ਉਹਨਾਂ ਨੇ ਸਿੰਘਾਂ ਨੂੰ ਇਕੱਠਾ ਕਰਕੇ ਕਿਹਾ ਵੀ ਜੇ ਕੋਈ ਬਾਹਰਲਾ ਲੁਟੇਰਾ ਸਾਡੀਆਂ ਧੀਆਂ ਭੈਣਾਂ ਤੇ ਸਾਡੇ ਖਜ਼ਾਨੇ ਨੂੰ ਲੁੱਟ ਕੇ ਲਿਜਾ ਰਿਹਾ ਤਾਂ ਸਾਨੂੰ ਉਹਨਾਂ ਨੂੰ ਰੋਕਣਾ ਚਾਹੀਦਾ ਹੈ। ਉਹਨਾਂ ਦੀ ਗੱਲ ਮੰਨ ਕੇ ਸਿੰਘ ਜੱਥੇ ਬਣਾ ਕੇ ਨਾਦਰ ਸ਼ਾਹ ਨੂੰ ਉਡੀਕਣ ਲੱਗੇ। ਗੋਇੰਦਵਾਲ ਦੇ ਕੋਲੇ ਰਾਤ ਪੈਣ ਕਰਕੇ ਨਾਦਰ ਸ਼ਾਹ ਨੇ ਡੇਰਾ ਲਾਇਆ ਤੇ ਉੱਥੇ ਹੀ ਜਾ ਕੇ ਸਿੰਘਾਂ ਨੇ ਬਾਰਾਂ ਵਜੇ ਨਾਦਰ ਸ਼ਾਹ ਦੇ ਉੱਤੇ ਹਮਲਾ ਕੀਤਾ। ਹਮਲਾ ਕਰਕੇ ਨਾਦਰ ਸ਼ਾਹ ਨੂੰ ਹਰਾਇਆ ਤੇ ਉਹ ਜੋ ਗੁਲਾਮ ਬਣਾ ਕੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੂੰ ਗੁਲਾਮ ਬਣਾ ਕੇ ਲਿਜਾ ਰਿਹਾ ਸੀ, ਉਹਨਾਂ ਨੂੰ ਛਡਵਾਇਆ ਤੇ ਉਹਨਾਂ ਦਾ ਜਿਹੜਾ ਖਜ਼ਾਨਾ ਲੈ ਕੇ ਜਾ ਰਿਹਾ ਸੀ ਦਿੱਲੀ ਤੋਂ, ਉਹ ਵੀ ਸਾਰਾ ਜਿਹੜਾ ਹੈਗਾ ਸਿੰਘਾਂ ਨੇ ਲੁੱਟ ਲਿਆ ਸੀ। ਜਿਹੜੀ ਸਿੱਖਾਂ ਦੀ ਬਾਰਾਂ ਵਜੇ ਵਾਲੀ ਘਟਨਾ, ਉਹਦਾ ਸਿੱਧਾ ਸਿੱਧਾ ਸੰਬੰਧ ਨਾਦਰ ਸ਼ਾਹ ਨੂੰ ਹਰਾਉਣ ਨਾਲ ਹੈ। ਇਸੇ ਕਰਕੇ ਕਿਹਾ ਵੀ ਲੁ- ਜਿਹੜੇ ਸਿੰਘ ਨੇ ਉਹ ਲੁਟੇਰਿਆਂ ਨੂੰ ਵੀ ਲੁੱਟ ਲੈਂਦੇ ਨੇ, ਤੇ ਜਿਹੜੇ ਸਾਡੇ ਵੀਰ ਭਰਾ ਸਿੱਖਾਂ ਨੂੰ ਬਾਰਾਂ ਵਜੇ ਵਾਲੀ ਘਟਨਾ ਕਰਕੇ ਕੋਈ ਤਾਨੇ ਮਿਹਣੇ ਕੱਸਦੇ ਨੇ, ਉਹ ਇੱਕ ਵਾਰ ਜ਼ਰੂਰ ਸੋਚ ਲੈਣ ਵੀ ਬਾਰਾਂ ਵਜੇ ਵਾਲੀ ਘਟਨਾ ਦਾ ਇਤਿਹਾਸ ਕੀ ਹੈ।